ਹਾਂਜੀ।
ਜੋ ਬੋਲੇ ਸੋ ਨਿਰਭੈ। ਵਾਲਮੀਕ ਸ਼ਕਤੀ गर्व से ਕਹੋ, ਅਦਬ ਸੇ ਕਹੋ,
ਅਮਰ ਰਹੇ। हम वाल्मीकि हैं। हम वाल्मीकि हैं।
ਅੱਜ ਪਿੰਡ ਨਗਰ ਨੂਰਪੁਰ ਚੱਠੇ ਦੇ ਵਿੱਚ ਬੜੀ ਦੁਖੀ ਤਰ੍ਹਾਂ ਦੱਸਣਾ ਪੈਂਦਾ ਹੈ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਾਚੀਨ ਮੰਦਰ, ਜਿਸ ਮੰਦਰ ਦਾ ਝਗੜਾ ਕੋਈ ਜਨਰਲ ਪਰਿਵਾਰਾਂ ਨੇ ਸਾਡੇ ਸਮਾਜ ਨੂੰ ਪਾੜ ਕੇ ਰਾਜ ਕਰਨ ਵਾਸਤੇ ਕੀਤਾ ਹੈ। ਮੈਂ ਪੂਰੇ ਸਮਾਜ ਅੱਗੇ ਬੇਨਤੀ ਕਰਦਾ ਹਾਂ, ਜਿੰਨੇ ਵੀ ਸਾਡੇ ਪੰਜਾਬ ਦੀਆਂ ਸੰਗਤਾਂ ਆ, ਉਸ ਇਸ ਮੰਦਰ ਵੱਲ ਧਿਆਨ ਦੇਣ ਔਰ ਸਾਰੇ ਇਕੱਠੇ ਹੋ ਕੇ ਇਸ ਦਾ ਸਾਹਮਣਾ ਕਰਨ। ਜੋ ਸਾਡੇ ਸਮਾਜ ਦੇ ਸੰਤ ਆ, ਉਹਨਾਂ ਅੱਗੇ ਪਰਸਨਲ ਅਪੀਲ ਹੈ ਕਿ ਜਿਹੜਾ ਸਮਾਜ ਦਾ ਮੁੱਦਾ ਆਪਣੇ ਪਰਿਵਾਰਾਂ 'ਚ ਰੱਖੀਏ, ਉਹਨੂੰ ਦੋ ਪਾੜ ਨਾ ਹੋਣ ਦਈਏ, ਤਾਂ ਹੀ ਸਾਡਾ ਸਮਾਜ ਚੜ੍ਹਦੀ ਕਲਾ 'ਚ ਰਹੇਗਾ। ਜਨਰਲ ਪਾਰ ਤਾਂ ਪਹਿਲੇ ਸੋਚਦੇ ਆ ਕਿ ਪਾੜੋ ਤੇ ਰਾਜ ਕਰੋ। ਸਾਥੀਓ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਨੇ ਇੱਕ ਕਲਮ ਦੇ ਨਾਲ ਹੀ ਪਵਿੱਤਰ ਗ੍ਰੰਥ ਲਿਖੇ। ਉਹਨਾਂ ਦੇ ਆਸ਼ੀਰਵਾਦ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦੁਨੀਆ ਦਾ ਸੰਵਿਧਾਨ ਲਿਖਿਆ। ਔਰ ਮੈਂ ਸਾਰਿਆਂ ਅੱਗੇ, ਪੜ੍ਹੇ ਲਿਖੇ ਬਣੋ, ਪੜ੍ਹੇ ਸੋਚ ਦੇ ਨਾਲ ਇਸ ਜਿਹੜਾ ਮੰਦਰ ਦਾ ਝਗੜਾ ਆ, ਉਹਨੂੰ ਖਤਮ ਕਰਕੇ ਸਾਰੇ ਪਰਿਵਾਰ ਇਕੱਠੇ ਹੋ ਕੇ ਮੰਦਰ ਦੀ ਉਸਾਰੀ ਵੱਲ ਧਿਆਨ ਦਈਏ, ਤਾਂ ਹੀ ਸਮਾਜ ਚੜ੍ਹਦੀ ਕਲਾ ਰਹੇਗਾ। ਇਹਨਾਂ ਲਫ਼ਜ਼ਾਂ ਨਾਲ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ।